ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ BassiPathana ਦੇ ਅਧੀਨ ਪੈਂਦੇ ਪਿੰਡ ਅਨੰਦਪੁਰ ਕਲੌੜ ਦੇ ਵਿੱਚ ਬਾਬਾ ਰੂਟੂ ਸ਼ਾਹ ਦੀ ਯਾਦਗਾਰੀ ਖੇਡ ਮੇਲੇ ਦੇ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਤੇ ਉਹਨਾਂ ਨੇ ਐਲਾਨ ਕੀਤਾ ਕਿ ਜੇਕਰ ਉਹਨਾਂ ਦੀ ਪਾਰਟੀ ਦੀ ਸਰਕਾਰ ਬਣਦੀ ਹੈ ਤਾਂ ਉਹ ਮੁੜ ਕਬੱਡੀ ਵਰਲਡ ਕੱਪ ਸ਼ੁਰੂ ਕਰਵਾਉਣਗੇ। ਇਸ ਦੇ ਨਾਲ ਹੀ ਉਹਨਾਂ ਨੇ ਮਾਲਵਾੜੀ ਘੋੜਿਆਂ ਅਤੇ ਇੱਕ ਰੇਸ ਕੋਰਸ ਖੋਲ੍ਹਣ ਦਾ ਤੇ ਪੰਜਾਬ ਦੇ ਵਿਰਸੇ ਨਾਲ ਜੁੜੀਆਂ ਖੇਡਾਂ ਨੂੰ ਮੁੜ ਸੁਰਜੀਤ ਕਰਨ ਦਾ ਜਿਹੜਾ ਕਿ ਵਾਅਦਾ ਕੀਤਾ। ਉਹਨਾਂ ਨੇ ਵਾਅਦਾ ਕੀਤਾ ਹੈ ਕਿ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਤੇ ਵਿਰਾਸਤੀ ਖੇਤਰੀ ਪਾਰਟੀ ਹੈ ਅਤੇ ਜੇਕਰ ਉਹਨਾਂ ਦੀ 2027 ਦੇ ਵਿੱਚ ਪਾਰਟੀ ਆਉਂਦੀ ਹੈ ਤਾਂ ਖੇਡਾਂ ਨੂੰ ਮੁੜ ਸ਼ੁਰੂ ਕਰੇਗੀ।
ਹਰ ਸਾਲ ਤੁਸੀਂ ਆ ਯਾਦਗਾਰੀ ਮੇਲਾ ਇੱਥੇ ਕਰਾਉਂਦੇ ਹੋ। ਮੇਲੇ ਇੱਕ ਪੰਜਾਬੀ ਕਲਚਰ ਦਾ ਹਿੱਸਾ ਬਣ ਗਏ ਹਨ, ਖਾਸ ਕਰਕੇ ਆਪਣੀਆਂ ਖੇਡਾਂ। ਆ ਕਬੱਡੀ ਖੇਡ ਕੱਲੀ ਪੰਜਾਬ 'ਚ ਖੇਡੀ ਜਾਂਦੀ ਸੀ। ਮੈਨੂੰ ਯਾਦ ਹੈ ਜਦੋਂ ਆਪਣੀ ਸਰਕਾਰ ਬਣੀ ਤੇ ਉਦੋਂ ਮਨ ਬਣਾ ਲਿਆ ਕਿ ਇਹਨੂੰ ਦੁਨੀਆ ਦੇ ਨਕਸ਼ੇ 'ਤੇ ਪਹੁੰਚਾਉਣਾ ਹੈ। ਅਸੀਂ ਇੱਥੋਂ ਪੰਜਾਬ ਦੇ ਕੋਚ ਅਸੀਂ 16-17 ਮੁਲਕਾਂ 'ਚ ਭੇਜੇ, ਅਸੀਂ ਤਿਆਰੀ ਕਰਾਈ। ਤੁਸੀਂ ਦੇਖ ਲਓ, 16 ਮੁਲਕਾਂ ਦੇ ਟੀਮਾਂ ਤਿਆਰ ਹੋ ਕੇ ਵਰਲਡ ਕੱਪ ਕਰਾਉਣੇ ਸ਼ੁਰੂ ਕੀਤੇ ਤੇ ਕਬੱਡੀ ਨੂੰ ਅਸੀਂ ਕਰੋੜਾਂ ਦਾ ਪਹੁੰਚਾਇਆ। ਦੁੱਖ ਇਸ ਗੱਲ ਦਾ, ਜਿਹੜੀਆਂ ਚੀਜ਼ਾਂ ਇੱਕ ਸਰਕਾਰ ਕਰਦੀ ਹੈ, ਦੂਜੀਆਂ ਸਰਕਾਰਾਂ ਨੂੰ ਲਾਗੂ ਰੱਖਦੀਆਂ, ਪਰ ਜਿਸ ਦਿਨ ਸਰਕਾਰ ਗਈ, ਕਬੱਡੀ ਖੇਡ ਮੇਲੇ ਹੀ ਬੰਦ। ਮੈਂ ਉਦੋਂ ਪਸ਼ੂ ਮੇਲੇ ਵੀ ਸ਼ੁਰੂ ਕਰਾਏ ਸੀ। ਲੋਕਾਂ ਦਾ ਬੜਾ ਸ਼ੌਂਕ ਘੋੜਿਆਂ ਤਰਫ, ਮੱਝਾਂ ਤਰਫ, ਬੱਕਰੀਆਂ ਤਰਫ, ਕੁੱਤਿਆਂ ਤਰਫ ਬੜਾ ਸ਼ੌਂਕ ਵੱਧ ਗਿਆ ਤੇ ਬੜੀ ਖੁਸ਼ੀ ਨਾਲ ਕਹਿ ਸਕਦਾ ਹਾਂ, ਜਿਹੜੀ ਮਾਰਵਾੜੀ ਨਸਲ ਘੋੜਿਆਂ ਦੀ ਹੈ, ਸਭ ਤੋਂ ਬਿਹਤਰੀਨ ਪੰਜਾਬ 'ਚ ਹੋ ਗਈ ਹੈ। ਮੱਝਾਂ ਦੀ ਕੁਆਲਿਟੀ, ਦੁੱਧ ਦੀ ਕੁਆਲਿਟੀ, ਹਰ ਚੀਜ਼ ਉਹ ਮੇਲਿਆਂ ਕਰਕੇ ਵੱਧ ਗਈ ਸੀ, ਉਹ ਵੀ ਬੰਦ ਹੋ ਗਏ ਹੈ। ਅਸੀਂ ਉਦੋਂ ਮੇਰੀ ਸੋਚ ਸੀ, ਮੈਂ ਖੇਡਾਂ ਦਾ ਮਹਿਕਮਾ ਮੇਰੇ ਕੋਲੇ ਸੀ, ਅਸੀਂ ਪਿੰਡਾਂ ਜਿੰਮ ਦਿੰਦੇ ਸੀ, ਖੇਡਾਂ ਦਾ ਸਮਾਨ ਦਿੰਦੇ ਸੀ, ਲੋਕੀ ਆਪਣੇ ਆਪ ਇਹ ਸਿਹਤ ਤਰਫ ਜਾਣ ਤੇ ਦੂਜੇ ਕੰਮਾਂ 'ਚ ਪਿੱਛੇ ਹਟਣ, ਉਹ ਵੀ ਬੰਦ ਹੋ ਗਿਆ। ਆ ਲੋੜ ਹੈ ਵਾਪਸ ਉਹ ਦਿਨ ਲਿਆਉਣੇ, ਉਹ ਮੇਲੇ ਲਿਆਉਣੇ ਤੇ ਵਾਪਸ ਜਵਾਨੀ ਨੂੰ ਖੇਡਾਂ ਤਰਫ ਵਾਪਸ ਲਾਉਣਾ। ਸੋ ਮੈਂ ਇੰਨਾ ਕਹਿਣਾ ਚਾਹੁੰਦਾ, ਤੁਸੀਂ ਮਿਹਰ ਕਰੋ, ਆਪਣੀ ਪੰਜਾਬੀਆਂ ਦੀ ਸਰਕਾਰ ਲੈ ਕੇ ਆਓ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਖੂਨ ਪਸੀਨੇ ਨਾਲ ਬਣਾਈ ਪਾਰਟੀ ਹੈ। ਆ ਕਿਸੇ ਦੀ ਜਾਇਦਾਦ ਨਹੀਂ, ਨਾ ਮੇਰੀ ਜਾਂ ਕਿਸੇ ਦੀ ਜਾਇਦਾਦ ਨਹੀਂ ਹੈ।